ਜੀ ਕੀ ਫਤਿਹ। ਦਾਸ Navdeep Singh ਫਤਿਹਗੜ੍ਹ ਸਾਹਿਬ ਤੋਂ। ਪਿਛਲੇ ਲੰਘੇ 12 ਤਰੀਕ ਤੋਂ ਜਦੋਂ ਸਾਨੂੰ ਰਾਤ ਨੂੰ ਪਤਾ ਲੱਗਿਆ, ਦੇਰ ਰਾਤ 9:45 ਦੇ ਕਰੀਬ ਸਾਨੂੰ ਕਿਸੇ ਸਿੰਘ ਨੇ ਫੋਨ ਕੀਤਾ ਵੀ ਇੱਥੇ ਇੱਕ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ, ਭਗਤ ਸਦਨਾ ਜੀ ਦੀ ਜਿਹੜੀ ਇੱਥੇ ਮਸੀਤ ਹੈ ਵੀ ਉਹਦੇ ਵਿੱਚ ਸ਼ੂਟਿੰਗ ਚੱਲ ਰਹੀ ਹੈ। ਅਸੀਂ ਮੌਕੇ ਤੇ 15 ਮਿੰਟ 'ਚ ਮੈਂ ਇੱਥੇ ਪਹੁੰਚ ਗਿਆ। ਆਉਣ ਤੇ ਦੇਖਿਆ ਮੈਂ ਉੱਥੇ ਇੱਕ ਬਾਊਂਸਰ ਖੜ੍ਹੇ ਸੀਗੇ। ਬਾਊਂਸਰਾਂ ਨੇ ਸਾਡੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕਰੀ। ਮੈਂ ਕਿਹਾ ਵੀ ਤੁਸੀਂ ਸਭ ਤੋਂ ਪਹਿਲਾਂ ਮੈਨੂੰ ਦੱਸੋ, ਤੁਹਾਨੂੰ ਪਰਮਿਸ਼ਨ ਦੇ ਤੀ, ਤੁਹਾਨੂੰ ਪਤਾ ਇਹਦਾ ਇਤਿਹਾਸ ਕੀ ਹੈ? ਅੱਜ ਤੁਸੀਂ ਇੱਥੇ ਭਗਤ ਸਦਨਾ ਜੀ ਦੀ ਮਸੀਤ ਤੇ ਕਰ ਰਹੇ ਹੋ, ਕੱਲ੍ਹ ਨੂੰ ਪੰਜਾਬ ਸਰਕਾਰ ਦੇ ਅਧੀਨ ਆਉਂਦਾ ਟੋਡਰਮੱਲ ਹਵੇਲੀ। ਜੇ ਅੱਜ ਤੁਸੀਂ ਉਰੇ ਕਰ ਰਹੇ ਹੋ ਤਾਂ ਕੱਲ੍ਹ ਨੂੰ ਫਿਰ ਤੁਸੀਂ ਉੱਥੇ ਵੀ ਕਰੋਗੇ। ਤੇ ਇਹ ਅੰਨ੍ਹੇ ਬੈਠੇ ਨੇ ਉਹ ਜਿਹੜੇ ਇਹਨੂੰ ਪਰਮਿਸ਼ਨ ਦੇਣ ਵਾਲੇ ਨੇ। ਮੈਂ ਤਾਂ ਇਹ ਕਹਿਣਾ ਵੀ ਉੱਥੇ ਸ਼੍ਰੋਮਣੀ ਕਮੇਟੀ ਨੂੰ ਮੈਂ ਤਾਂ ਗੁਜ਼ਾਰਿਸ਼ ਕਰਦਾ ਹੱਥ ਬੰਨ੍ਹ ਕੇ ਵੀ ਜਿਹੜੀ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਹੈ, ਜਿਹੜੀ ਇੱਥੇ ਦੀ ਜਿਹੜੇ ਭਗਤ ਜਿਨ੍ਹਾਂ ਦੀ ਜਿਹੜੀ ਬਾਣੀ ਹੈ ਸਾਡੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਤੇ ਇੱਕ ਟੋਡਰਮੱਲ ਹਵੇਲੀ ਜੀ, ਇਹ ਸ਼੍ਰੋਮਣੀ ਕਮੇਟੀ ਦੇ ਅੰਡਰ ਆਵੇ, ਇਹਨਾਂ ਨੂੰ ਦਿੱਤੀ ਜਾਵੇ, ਤਾਂ ਕਿ ਇਤਿਹਾਸਕ ਦੀ ਜਿਹੜੀ ਸਾਡਾ ਉਹ ਹੈ ਇਤਿਹਾਸ ਹੈ, ਉਹਦੇ ਨਾਲ ਕੋਈ ਹਰੇਕ ਬੰਦਾ ਮੂੰਹ ਚੱਕ ਕੇ ਇੱਥੇ ਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਇੱਕ ਜਿੰਦਾ ਇੱਥੇ ਚੌਕੀਦਾਰ ਹੈ। ਦੱਸਣ ਮੁਤਾਬਕ ਪਤਾ ਲੱਗਿਆ ਵੀ ਇੱਕ 9 ਤੋਂ 5 ਤੱਕ ਇੱਥੇ ਇੱਕ ਬੰਦਾ ਰਹਿੰਦਾ ਜੀ, ਤੇ ਉਹਦੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਇਹ ਇੱਥੇ ਬਾਹਰਲੇ ਪਾਸੇ ਇੱਕ ਇਹਨਾਂ ਨੇ ਬੋਰਡ ਲਾਇਆ ਹੋਇਆ ਵੀ ਅਸੀਂ ਇੱਥੇ 5000 ਰੁਪਏ ਜੁਰਮਾਨਾ ਕਰਾਂਗੇ। ਇੱਥੇ ਆ ਕੇ ਸ਼ਰਾਬੀ ਕਬਾਬੀ ਦਾਰੂ ਵੀ ਪੀਂਦੇ ਨੇ, ਰਾਤ ਨੂੰ ਕਈ ਵਾਰ ਸਾਨੂੰ ਫੋਨ ਕਰਦੇ ਨੇ। ਤੇ ਉਸ ਤੋਂ ਬਾਅਦ ਇਹ ਜਿਹੜਾ ਗੇਟ ਹੈ, ਇਹ ਗੇਟ ਦੀ ਜੰਜੀਰ ਹੈ, ਇੱਕ ਚੌਕੀਦਾਰ ਹੈ। ਅੰਦਰ ਤੁਸੀਂ ਦੇਖ ਸਕਦੇ ਹੋ ਕਬੂਤਰਾਂ ਨੇ ਬਿੱਠਾਂ ਕਰ ਕਰਕੇ ਬੁਰਾ ਹਾਲ ਕੀਤਾ ਹੋਇਆ ਹੈ। ਕਿ ਪੁਰਾਤੱਤਵ ਵਿਭਾਗ ਇਸ ਤਰ੍ਹਾਂ ਸੰਭਾਲ ਕਰਦਾ ਹੈ ਪੁਰਾਣੀਆਂ ਇਮਾਰਤਾਂ ਦੀ? ਤੇ ਅਸੀਂ ਮੰਗ ਕਰਦੇ ਹਾਂ, ਪੁਰਜ਼ੋਰ ਮੰਗ ਕਰਦੇ ਹਾਂ ਵੀ ਇਸ ਨੂੰ ਗੰਭੀਰਤਾ ਨਾਲ ਲਿਆ ਜਾਵੇ ਅਤੇ ਜਿਹੜੀ ਬਣਦੀ ਕਾਰਵਾਈ ਹੈ ਉਸ ਫਿਲਮ ਦੇ ਪ੍ਰੋਡਿਊਸਰ ਤੇ ਡਾਇਰੈਕਟਰ ਤੇ ਕੀਤੀ ਜਾਵੇ। ਵਾਹਿਗੁਰੂ।